ਗੌੜੀ ਮਹੱਲਾ ਪੰਜਵਾ। ਉਹ ਅਵਿਨਾਸੀ ਰਾਇਆ।
Waheguru ji ਕਾ Khalsa, waheguru ਜੀ ਕੀ ਫਤਿਹ।
Khalsa waheguru.
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਕੇ ਬਾਗ ਵਿੱਚ ਮੰਜੀ ਸਾਹਿਬ ਜੀ ਦੀਵਾਨ ਸਜਿਆ ਹੋਇਆ ਹੈ। ਸੰਗਤਾਂ ਨੂੰ ਦਰਸ਼ਨ ਦੇ ਰਹੇ ਹਨ। ਭਾਈ ਪੁਰਾਣਾ, ਭਾਈ ਲੰਗਾਹ ਆਦਿਕ, ਪੈੜਾ ਆਦਿਕ ਗੁਰਸਿੱਖ, ਸਤਿਗੁਰਾਂ ਦੇ ਸਨਮੁਖ ਸਿੱਖ ਪਾਸ ਬੈਠੇ ਹਨ। ਇਹ ਬੇਨਤੀ ਕਰਦੇ ਹਨ ਕਿ ਮਹਾਰਾਜ ਸੰਸਾਰ ਪਰਮੇਸ਼ਰ ਨੂੰ ਕਿਸ ਪ੍ਰਕਾਰ ਬਣਾਇਆ ਹੈ। ਤਾਂ ਮਹਾਰਾਜ ਸਾਹਿਬ ਇਸ ਸ਼ਬਦ ਵਿੱਚ ਉਚਾਰਨ ਕਰਦੇ ਹਨ, ਹੇ ਗੁਰਸਿੱਖੋ, ਉਸ ਪਰਮੇਸ਼ਰ ਨੇ ਇਹ ਬਨਾਸ ਰੂਪ ਸੰਸਾਰ ਬਣਾਇਆ ਹੈ। ਬਨਾਸ ਰੂਪ ਤਾਂ ਬਾਜੀ ਹੁੰਦੀ ਹੈ। ਮਹਾਰਾਜ ਕਹਿੰਦੇ ਹਾਂ, ਬਾਜੀ ਦੀ ਨਿਆਈ ਇਹ ਸੰਸਾਰ ਹੈ, ਆਪ ਬਾਜੀਗਰ ਹੈ। ਤੇ ਮਹਾਰਾਜ ਕਿਸ ਪ੍ਰਕਾਰ ਦਾ ਉਹ ਪਰਮੇਸ਼ਰ ਹੈ ਤੇ ਰਚਨਾ ਦੇ ਅੰਦਰ ਅਨੇਕਤਾ ਕਿਉਂ ਪ੍ਰਤੀਤ ਹੋ ਰਹੀ ਹੈ? ਤਾਂ ਸੁਣ ਕੇ ਹਜ਼ੂਰ ਫਰਮਾਉਂਦੇ ਹਨ,
ਗੌੜੀ ਮਹੱਲਾ ਪੰਜਵਾ। ਉਹ ਅਵਿਨਾਸੀ ਰਾਇਆ।
ਹੇ ਗੁਰਸਿੱਖੋ, ਉਹ ਪਰਮੇਸ਼ਰ ਜੋ ਤਦ ਪਦ ਦਾ ਲੱਖ ਸਰੂਪ ਹੈ, ਉਹ ਜੋ ਪਰੋਖ ਹੋ ਕੇ ਪਾਲਣਾ ਕਰਦਾ, ਈਸ਼ਰ ਮਾਇਆ ਸਬਲ ਹੋ ਕੇ, ਉਹ ਜੋ ਸੁਧ ਸਰੂਪ ਹੈ, ਆਪਣਾ ਆਪ ਰੂਪ, ਉਹ ਅਵਿਨਾਸੀ, ਉਹ ਨਾਸ ਤੋਂ ਰਹਿਤ ਹੈ ਤੇ ਰਾਇਆ ਸਾਰਿਆਂ ਦਾ ਰਾਜਾ ਰੂਪ ਹੈ, ਰਾਇਆ ਸਾਰਿਆਂ ਦਾ ਪ੍ਰਕਾਸ਼ ਦਾ ਰੂਪ ਹੈ।
ਨਿਰਭਉ ਸੰਗ ਤੁਮਾਰੈ ਬਾਸੇ।
ਉਸ ਦੇ ਸਨਮੁਖ ਗੁਰਸਿੱਖੋ ਚਿੱਤ ਜੋੜ ਕੇ ਇਉਂ ਕਹੋ ਕਿ ਮਹਾਰਾਜ, ਜਿੰਨਾ ਚਿਰ ਆਪਦੇ ਨਾਲ ਲਿਵ ਲਾ ਕੇ ਜੁੜੇ ਰਹੀਏ, ਓਨੇ ਚਿਰ ਨਿਰਭਉ ਹੋ ਕੇ ਤੇਰੇ ਨਾਲ ਵਸਦੇ ਹਾਂ ਅਸੀਂ, ਕੋਈ ਭੈ ਕਾਲ ਆਦਿਕਾਂ ਦਾ ਨਹੀਂ ਰਹਿੰਦਾ, ਵਿਕਾਰ ਵੀ ਨਹੀਂ ਪੋ ਸਕਦੇ ਹਨ।
ਇਹੋ ਡਰਨ ਕਹਾਂ ਤੇ ਆਇਆ।
ਇਹ ਜਿਹੜਾ ਡਰਨਾ ਹੈ, ਇਹ ਕਿਸ ਤੋਂ ਆਇਆ ਹੈ? ਇਹ ਮਨ ਦਾ ਡਰ ਦਾ ਡਰਨਾ, ਮਨ ਕਾ ਸੋਰ, ਮਨ ਦਾ ਹੀ ਸਾਰਾ ਰੌਲਾ ਹੈ, ਜਿਹੜਾ ਡਰ ਡਰ ਕੇ ਰੌਲਾ ਪਾਉਣਾ ਹੈ। ਸੋ ਹੇ ਅੰਤਰਯਾਮੀ, ਇਹ ਡਰਨ ਜਿਹੜਾ ਹੈ, ਇਹ ਬਿਰਸਰੂਪ ਕਾਲ, ਇਹ ਅਕਾਲ ਪੁਰਖ ਤੇਰਾ ਇੱਕ ਤਮਾਸ਼ਬੀਨ ਰੱਖਿਆ ਹੋਇਆ ਹੈ। ਇਹ ਭੈ ਕਹਾਂ ਤੇ ਅਗਿਆਨ ਕਰਕੇ ਆ ਕੇ ਜੀਵ ਨੂੰ ਚਿੰਬੜਿਆ, ਹੋਰ ਕਿੱਥੋਂ ਕਹੀਏ? ਜਿਨ੍ਹਾਂ ਨੂੰ ਸਰੂਪ ਦਾ ਗਿਆਨ, ਉਹਨਾਂ ਨੂੰ ਕੋਈ ਭੈ ਨਹੀਂ ਹੈ।
ਰਹਾਉ।
ਜਿਹੜੇ ਆਪਦੇ ਨਾਲ ਵਸਦੇ ਲਿਵ ਲਾ ਕੇ ਉਹ ਨਿਰਭਉ ਹਨ, ਜਿਹੜੇ ਆਪਦੀ ਲਿਵ ਤੋਂ ਟੁੱਟੇ ਹੋਏ ਉਹਨਾਂ ਨੂੰ ਭੈ ਹੈ। ਇਹ
ਰਹਾਉ ਏਕ ਮਹਿਲ ਤੂੰ ਹੋਏ ਅਫਾਰੂ।
ਮਹਾਰਾਜ ਸਾਹਿਬ ਨੂੰ ਅਨੇਕ ਰੂਪ ਕਰਕੇ ਇੱਕੋ ਪਰਮੇਸ਼ਰ ਨੂੰ ਦੱਸਦੇ ਹਨ। ਮਹਿਲ ਇੱਥੇ ਸਰੀਰਾਂ ਦਾ ਵਾਚਕ ਸਮਝਣਾ, ਮਹਿਲ ਅੰਤঃਕਰਨ ਦਾ ਵਾਚਕ ਸਮਝਣਾ, ਮਹਿਲ ਆਕਾਰਾਂ ਦਾ ਵਾਚਕ ਸਮਝਣਾ, ਚਾਹੇ ਦੇਵਤਿਆਂ ਦੇ ਹੈ, ਚਾਹੇ ਮਨੁੱਖਾਂ ਦੇ ਹਨ, ਚਾਹੇ ਪਸ਼ੂਆਂ ਦੇ ਹੈ, ਚਾਹੇ ਪੰਛੀਆਂ ਦੇ ਹੈ, ਚਾਹੇ ਦੈਂਤਾਂ ਦੇ ਹੈ, ਚਾਹੇ ਦਕਸ਼ ਰਾਖਸ਼ਾਂ ਦੇ ਹੈ ਅਤੇ ਚਾਹੇ ਨਾਸਤਕਾਂ ਦੇ ਹੈ, ਚਾਹੇ ਆਸਤਕਾਂ ਦੇ ਹੈ, ਉਹ ਸਰੀਰਾਂ ਦੇ ਅੰਦਰ ਅੰਤਰ ਜੋਤੀ ਰੂਪ ਮਹਾਰਾਜ ਆਪ ਹੈ ਕਹਿੰਦੇ ਹਨ।
ਰਹਾਉ। ਏਕ ਮਹਿਲ ਤੂੰ ਹੋਏ ਅਫਾਰੂ।
ਹੇ ਪਰਮੇਸ਼ਰ, ਇੱਕ ਮਹੱਲ ਦੇ ਅੰਦਰ, ਦੇਹ ਦੇ ਅੰਦਰ ਤੂੰ ਅਫਾਰੋ ਹੰਕਾਰ ਨੂੰ ਆਪਦੇ ਆਸਰੇ ਕਰਕੇ ਆਫਰਿਆ ਹੋਇਆ ਪ੍ਰਤੀਤ ਬੜਾ ਹੰਕਾਰ ਨਾਲ ਆਫਰਿਆ ਰਹਿੰਦਾ, ਕਿਸੇ ਨੂੰ ਮਿਸਦਾ ਹੀ ਨਹੀਂ, ਗਿਣਦਾ ਹੀ ਨਹੀਂ, ਸਭਨਾਂ ਨੂੰ ਨੀਚੇ ਹੀ ਸਮਝਦਾ, ਆਪ ਹੀ ਆਫਰਿਆ ਫਿਰਦਾ ਕਿ ਮੇਰੇ ਤੋਂ ਲਈ ਨਹੀਂ ਕੋਈ। ਇੱਕ ਦੇਹ ਦੇ ਅੰਦਰ ਹੰਕਾਰ ਦਾ ਅਫਰੇਵਾ ਚੜਿਆ ਰਹਿੰਦਾ ਹੈ।
ਏਕ ਮਹਿਲ ਨਿਮਾਨੋ।
ਇੱਕ ਮਹਿਲ 'ਚ ਨਿਰਮਾਣ ਹੋਇਆ, ਅਸੀਂ ਤਾਂ ਗਰੀਬ ਹਾਂ, ਸਾਡੇ 'ਚ ਕੋਈ ਤਾਕਤ ਨਹੀਂ, ਕਿਉਂ ਮਾਣ ਤੋਂ ਰਹਿਤ ਹੋ ਕੇ ਵਰਤ ਰਹੇ ਹਾਂ। ਪਰਮੇਸ਼ਰ, ਜਿੱਥੇ ਸੁੱਤ ਸਤੋ ਗੁਣ ਦੀ ਪ੍ਰਧਾਨਤਾ ਹੈ ਉੱਥੇ ਨਿਰਮਾਣਤਾ ਕਹਿ ਰਹੇ ਹਾਂ, ਜਿੱਥੇ ਘੋਰ ਤਮੋ ਗੁਣ ਹੈ ਉੱਥੇ ਆਫਰਿਆ ਫਿਰਦਾ ਹੰਕਾਰ ਦੇ ਸਹਿਤ ਹੈ।
ਏਕ ਮਹਿਲ ਤੂੰ ਆਪੇ ਆਪੇ।
ਇੱਕ ਮਹੱਲ ਦੇ ਅੰਦਰ ਆਤਮਾ ਦੀ ਵਿਚਾਰ ਵਾਲੇ ਜਿਹੜੇ ਤੱਤ ਵੇਤੇ ਹੈ, ਉਹਨਾਂ ਦੇ ਅੰਦਰ ਆਪਣਾ ਆਪ ਰੂਪ ਹੋ ਕੇ ਬਿਰਾਜ ਰਿਹਾ ਹੈ। ਇੱਕ ਮਹਿਲ 'ਚ ਦੇਹ ਦੀ ਹੰਗਤਾ ਕਰਕੇ ਆਪਣਾ ਆਪ ਦੇਹ ਨੂੰ ਹੀ ਮੰਨ ਬੈਠਾ ਕਿ ਮੈਂ ਹੀ ਹਾਂ, ਹੋਰ ਕੋਈ ਨਹੀਂ ਹਾਂ। ਜਿਵੇਂ ਹਰਨਾਕਸ਼ ਕਹਿਣ ਲੱਗਾ, ਜਲੇ ਹਰਨਾਕਸ਼ ਥਲੇ ਹਰਨਾਕਸ਼, ਇਉਂ ਆਪੇ ਹੰਕਾਰ ਦੇ ਅੰਦਰ ਆਪੇ ਆਪ ਨੂੰ ਸੰਤੋ ਆਪਣੀ ਸੜਕ ਆਪਣੀ ਜੁੱਤੇ ਸਨੇ ਖੁਦਾ ਮੰਨੀ ਬੈਠਾ।
ਏਕ ਮਹਿਲ ਗਰੀਬਾਨੋ।
ਇੱਕ ਮਹਿਲ 'ਚ ਬਾਹਰੀ ਗਰੀਬੀ ਧਾਰੀ ਵੀ ਅਸੀਂ ਤਾਂ ਹਮ ਕਿਛ ਨਹੀਂ, ਇੱਕ ਹੈ ਉਹੀ ਜਦ ਜਦ ਜਾਈਐ ਤਤ ਤਤ ਅਸੀਂ ਹੈ ਹੀ ਨਹੀਂ ਕੁਛ। ਸੱਚੇ ਪਾਤਸ਼ਾਹ, ਇਉਂ ਗਰੀਬੀ ਆ ਇੱਕ ਮਹੱਲ ਦੇ ਅੰਦਰ ਗਰੀਬੀ ਵਾਲਾ ਹੋ ਕੇ ਵਰਤ ਰਿਹਾ ਹੈ ਅਤਿਅੰਤ ਨਿਮਰਤਾ ਦੇ ਵਿੱਚ।
ਏਕ ਮਹਿਲ ਤੂੰ ਪੰਡਤ ਭਗਤਾ।
ਇੱਕ ਮਹਿਲ ਦੇ ਅੰਦਰ ਪੰਡਤ ਵਿਦਵਾਨ ਵਕਤਾ ਰਜੋ ਗੁਣ ਦੇ ਪ੍ਰਤਾਪ ਕਰਕੇ ਬਕਤਬ ਕਰਕੇ ਲੋਕਾਂ ਨੂੰ ਪ੍ਰਸੰਨ ਕਰਦਾ ਹੈ, ਪਦਾਰਥ ਲੈਂਦਾ ਹੈ।
ਏਕ ਮਹਿਲ ਖਲ ਹੋਤਾ।
ਇੱਕ ਮਹਿਲ 'ਚ ਤਮੋ ਗੁਣ ਦੇ ਘੋਰ ਦੇ ਪ੍ਰਤਾਪ ਕਰਕੇ ਖਲ ਮੂਰਖ ਹੋ ਰਿਹਾ ਹੈ। ਇਸ ਪ੍ਰਕਾਰ ਦੀ ਹਾਲਤ ਹੋ ਰਹੀ ਹੈ।
ਏਕ ਮਹਿਲ ਤੂੰ ਸਭ ਕਿਛ ਗ੍ਰਾਹਜ।
ਇੱਕ ਮਹੱਲ ਦੇ ਅੰਦਰ ਸਭ ਕੁਝ ਜੋ ਕੋਈ ਪੂਜਾ ਭੇਟਾ ਕਰੇ, ਦਾਣੇ ਵੀ ਚੱਕ ਲੈਣੇ, ਫਲ ਵੀ ਚੱਕ ਲੈਣੇ, ਛੱਡਣਾ ਕੱਖ ਨਾ। ਉਹ ਆਏ ਕਿ ਜਿਵੇਂ ਪਿੜ ਦੇ ਵਿੱਚੋਂ ਧੂੜੇ ਵੀ ਉਡਾ ਕੇ ਲੈ ਜਾਂਦੇ ਆ ਗਰੀਬ ਲੋਕ, ਐ ਸਭ ਕੁਛ ਹੀ ਗ੍ਰਹਿਣ ਕਰੀ ਜਾਂਦਾ, ਛੱਡਦਾ ਕਿਸੇ ਦਾ ਇੰਨਾ ਪੈਸਾ ਛੱਡੇ ਨਾ ਦਮੜੀ ਛੱਡੇ ਨਾ ਕੌਡੀ ਛੱਡੇ, ਸਭ ਪੱਲੇ ਪਾਈ ਜਾਂਦਾ ਹੈ।
ਏਕ ਮਹਿਲ ਕਛੂ ਨਾ ਲੇਤਾ।
ਇੱਕ ਮਹਿਲ ਹੈ ਜਾਂ ਵਿਰਗਤਾ ਕਿਸੇ ਤੋਂ ਅੰਗੀਕਾਰ ਹੀ ਨਹੀਂ ਕਰਦਾ, ਕਹਿੰਦੇ ਹਮ ਨਹੀਂ ਲੇਤੇ, ਸਾਡਾ ਤਿਆਗ ਹੈ। ਇਸ ਪ੍ਰਕਾਰ ਦਾ ਇਹ ਮਹਾਰਾਜ ਤੇਰਾ ਕੌਂਤਕ ਕੀਤਾ ਹੋਇਆ ਹੈ।
ਕਾਠ ਕੀ ਪੁੱਤਰੀ ਕਹਾਂ ਕਰੈ ਬਪਰੀ।
ਇਹ ਦੇਹਾਂ ਤਾਂ ਮਹਾਰਾਜ ਕਾਠ ਦੀਆਂ ਪੂਤਲੀਆਂ ਤੇਰੀਆਂ ਬਣਾਈਆਂ ਹੋਈਆਂ, ਜਿਵੇਂ ਕਾਠ ਦੀਆਂ ਪੂਤਲੀਆਂ ਬਣਾਈਆਂ ਹੁੰਦੀਆਂ ਪਿਛਲੇ ਲੋਕ ਮੰਜਿਆਂ ਦੇ ਓਹਲਾ ਕਰਕੇ ਉੱਤੇ ਪਰਦਾ ਲਾ ਕੇ ਕਾਠ ਦੀਆਂ ਪੂਤਲੀਆਂ ਦੇ ਸਿਰ 'ਚ ਤਾਰ ਲਾ ਕੇ ਤਮਾਸ਼ਾ ਕਰਨ ਵਾਲੇ ਤਮਾਸ਼ਬੀਨ ਲੋਕ ਬਾਜੀਗਰ ਉਹ ਆਪ ਬੋਲਦੇ ਸੀ ਤੇ ਉੱਤੋਂ ਕਹਿਣਾ ਪਾਟੇ ਖਾਂ ਬੋਲਦਾ, ਨਾਟੇ ਖਾਂ ਬੋਲਦਾ। ਉਹ ਤਾਰ ਨੂੰ ਜਿਵੇਂ ਹਿਲਾਉਂਦੇ ਪੂਤਲੀ ਨੱਚਦੀ ਪ੍ਰਤੀਤ ਹੋਇਆ ਕਰਦੀ। ਸੋ ਹੁਣ ਤਾਂ ਅੱਜ ਕੱਲ੍ਹ ਸਿਨੇਮੇ ਤੇ ਅਨੇਕ ਤਰ੍ਹਾਂ ਦੇ ਤਮਾਸ਼ੇ ਚੱਲ ਪਏ, ਪੁਰਾਣੇ ਲੋਕਾਂ ਦਾ ਇਸ ਤਰੀਕੇ ਦੇ ਉਹ ਬਾਜੀ ਪਾਇਆ ਕਰਦੇ ਸਨ। ਹਾਂਜੀ,
ਕਾਠ ਕੀ ਪੁੱਤਰੀ ਕਹਾਂ ਕਰੈ ਬਪਰੀ,
ਉਸ ਦੇ ਤਾਰ ਸਿਰ 'ਚ ਹੁੰਦੀ ਸੀ, ਉੱਤੋਂ ਬੋਲਦਾ ਵੀ ਆਪ ਹੀ ਹੁੰਦਾ ਸੀ ਆਦਮੀ, ਤੇ ਉਹ ਪੂਤਲੀ ਜੀ ਨੱਚਦੀ ਤੇ ਟੱਪਦੀ ਬੋਲਦੀ ਪ੍ਰਤੀਤ ਹੁੰਦੀ ਸੀ। ਇਸੇ ਪ੍ਰਕਾਰ ਇਹ ਕਾਠ ਦੀ ਪੰਜਾਂ ਤੱਤਾਂ ਰੂਪੀ ਕਾਠ ਦੀ ਇਹ ਦੇਹ ਰੂਪੀ ਪੂਤਲੀ ਹੈ, ਇਹ ਬੱਪੜੀ ਵਿਚਾਰੀ ਕੁਛ ਕੀ ਕਰ ਸਕਦੀ ਹੈ।
ਖਿਲਾਵਨ ਹਾਰੋ ਜਨ।
ਇਹ ਖਿਲਾਉਣ ਵਾਲਾ ਹੈ ਚੇਤਨ ਤੂੰ ਆਪ ਹੈ, ਆਪ ਹੀ ਜਾਣਦਾ ਹੈ।
ਜੈਸਾ ਭੇਖ ਕਰਾਵੈ ਬਾਜੀਗਰ,
ਉਹ ਬਾਜੀਗਰ ਤਮਾਸ਼ਬੀਨ ਜਿਸ ਤਰ੍ਹਾਂ ਦਾ ਭੇਖ ਕੋਈ ਪਾਟੇ ਖਾਂ ਬਣਾ ਲੈਂਦਾ ਸੀ, ਕਿਸੇ ਨੂੰ ਨਾਟੇ ਖਾਂ ਬਣਾ ਲੈਂਦਾ ਸੀ, ਜਿਹਾ ਜਿਹਾ ਭੇਖ ਬਣਾ ਲੈਂਦਾ ਸੀ ਉਸ ਦਾ,
ਉਹ ਤੈਸੋ ਹੀ ਸਾਜ ਆਨੈ।
ਉਹ ਕਾਠ ਦੀਆਂ ਚੂੜੀਆਂ ਉਹ ਜਿਹਾ ਸਜਾ ਕੇ ਆਉਂਦੀਆਂ ਸਨ, ਦੇਖਦੀਆਂ ਸਨ ਲੋਕਾਂ ਨੂੰ। ਲੋਕਾਂ ਦੀ ਨੀਵੀਂ ਥਾਂ ਲੋਕ ਰਿਸ਼ਤਾ ਕਰਦੇ ਸੀ, ਮੰਜਿਆਂ ਦਾ ਪਰਦਾ ਕੀਤਾ ਹੋਇਆ ਕਰਦੇ। ਇਸੇ ਪ੍ਰਕਾਰ
ਕਾਠ ਕੀ ਪੁੱਤਰੀ ਕਹਾਂ ਕਰੈ ਬਪਰੀ,
ਇਹ ਕਾਠ ਦੀ ਪੂਤਲੀ ਜੜ ਜਿਹੜੀ ਦੇਹ ਹੈ, ਇਹ ਬੱਪਰੀ ਕੀ ਕਰ ਸਕਦੀ ਹੈ।
ਖਿਲਾਵਨ ਹਾਰੋ ਜਨ।
ਖਿਲਾਵਣ ਹਾਰਾ ਬ੍ਰਹਮ ਚੇਤਨ ਤੂੰ ਆਪ ਹੀ ਹੈ, ਸਾਰੇ ਇੰਦਰੀਆਂ ਦੁਆਰਾ ਜਿਹੜੀ ਚੇਸ਼ਟਾ ਕਰਾਉਣਾ ਤੂੰ ਆਪ ਹੀ ਜਾਣਦਾ ਹੈ।
ਜੈਸਾ ਭੇਖ ਕਰਾਵੈ ਬਾਜੀਗਰ,
ਜਿਹਾ ਜਿਹਾ ਭੇਖ ਹੈ ਬਾਜੀਗਰ ਈਸ਼ਰ ਆਪ ਨੂੰ ਮਾਇਆ ਸਬਲ ਹੋ ਕੇ ਸੰਸਾਰ ਦੀ ਬਾਜੀ ਪਾਈ ਹੈ। ਜਿਸ ਪ੍ਰਕਾਰ ਦਾ ਚਾਰ ਖਾਣੀਆਂ ਵਿੱਚੋਂ ਤੂੰ ਭੇਖ ਕਰਾਉਣਾ ਹੈ ਇਹਨਾਂ ਦਾ,
ਉਹ ਤੈਸੋ ਹੀ ਸਾਜ ਆਨੈ।
ਉਹ ਹੈ ਜਾਂ ਚਾਹੇ ਪਸ਼ੂ ਚਾਹੇ ਪੰਛੀ ਚਾਹੇ ਇਸੇ ਪ੍ਰਕਾਰ ਦੈਂਤ ਦੇਵ ਅੰਡਜ ਜੇਰਜ ਸੇਤਜ ਖਾਣੀ ਆਦਿਕਾਂ ਨੂੰ ਉਹ ਹਜੂ ਉਤਭੁਜ ਖਾਣੀ ਆਦਿਕਾਂ ਦੇ ਸਾਜ ਸਮਾਨ ਧਾਰ ਕੇ ਆ ਜਾਂਦੇ ਹਨ।
ਅਨਕ ਕੋਠਰੀ ਬਹੁਤ ਭਾਤ ਕਰੀਆ,
ਅਨੇਕਾਂ ਦੇ ਰੂਪੀ ਕੋਠੜੀਆਂ ਮਹਾਰਾਜ ਬਹੁਤ ਤਰ੍ਹਾਂ ਦੀਆਂ, ਕੋਈ ਅੰਡਜ ਖਾਣੀ ਤੋਂ ਪੈਦਾ ਕੀਤੇ ਹੈ ਅਤੇ ਕਈ ਜੇਰਜ ਖਾਣੀ ਚੋਂ ਪੈਦਾ ਕੀਤੇ ਹੈ, ਕਈ ਮਹਾਰਾਜ ਉਤਭੁਜ ਖਾਣੀ ਚੋਂ, ਕਈ ਸੇਤਜ ਖਾਣੀ ਚੋਂ। ਇਉਂ ਬਹੁਤ ਤਰ੍ਹਾਂ ਕਰਕੇ ਤਿੰਨਾਂ ਗੁਣਾਂ ਦੇ ਪ੍ਰਭਾਵ ਕਰਕੇ ਚਾਰ ਖਾਣੀਆਂ ਦੇ ਸੰਕਲਪ ਨੂੰ ਲੈ ਕੇ ਬਹੁਤ ਤਰ੍ਹਾਂ ਰਚਨਾ ਕੀਤੀ ਹੈ।
ਆਪ ਹੁਆ ਰਖਵਾਰਾ।
ਆਪ ਮਹਾਰਾਜ ਸਾਰਿਆਂ ਦੇਹਾਂ ਦਾ ਆਕਾਰਾਂ ਦਾ ਰੱਖਿਆ ਕਰਨ ਵਾਲਾ ਆਪ ਹੀ ਹੋ ਗਿਆ ਹੈ।
ਜੈਸੇ ਮਹਿਲ ਰਾਖੈ ਤੈਸੈ ਰਹਿਣਾ,
ਮਹਿਲ ਲੱਲੇ ਨੂੰ ਸਿਹਾਰੀ ਹੈ, ਜਿਸ ਪ੍ਰਕਾਰ ਮਹਿਲ ਨਾਲ ਮਹਿਲਾਂ ਨੂੰ ਰੱਖਦਾ ਹੈ, ਬਹੁ ਵਚਨ ਬਣ ਗਿਆ, ਜਿਵੇਂ ਮਹਿਲਾਂ ਤਾਂ ਹੀ ਰੱਖਦਾ ਹੈ। ਦੂਸਰਾ ਮਹਿਲੀ ਬਣਾ ਕੇ ਸ਼ਬਦ ਨੂੰ ਮਹਿਲੀ ਮਹਿਲਾਂ ਦੇ ਮਾਲਕ ਦਾ ਨਾਮ ਹੈ। ਜਿਸ ਪ੍ਰਕਾਰ ਹੈ ਮਹਿਲਾਂ ਦੇ ਮਾਲਕ ਪਰਮੇਸ਼ਰ ਤੂੰ ਆਪ ਰੱਖਦਾ ਹੈ, ਉਸੇ ਪ੍ਰਕਾਰ ਇਹਨਾਂ ਦੇਹਾਂ ਵਾਲਾ ਆਕਾਰ ਧਾਰੀਆਂ ਨੂੰ ਰਹਿਣਾ ਹੈ ਨਾ।
ਤੈਸੈ ਰਹਿਣਾ।
ਕਿਆ ਇਹੋ ਕਰੈ ਵਿਚਾਰਾ।
ਇਹ ਵਿਚਾਰੇ ਇੱਥੇ ਕਰਮਵਾਦ ਨੂੰ ਛੱਡ ਕੇ ਬ੍ਰਹਮ ਚੇਤਨ ਇੱਥੇ ਬ੍ਰਹਮਵਾਦ ਕਥਨ ਕਰ ਰਹੇ ਹੈ। ਇਹ ਵਿਚਾਰਾ ਤੁੱਛ ਆਕਾਰ ਕੀ ਕਰ ਸਕਦਾ ਹੈ ਕਿਸੇ ਦਾ?
ਜਿਨ ਕਿਛ ਕੀਆ ਸੋਈ ਜਾਣੈ।
ਇਹ ਸਾਧ ਸੰਗਤ ਜੀ, ਇਹਨੂੰ ਜਾਣ ਵੀ ਨਹੀਂ ਕੋਈ ਸਕਦਾ। ਹੋ ਜਿਸ ਪਰਮੇਸ਼ਰ ਨੇ ਰਚਨਾ ਨੂੰ ਕੀਤਾ ਹੈ ਨਾ, ਬਾਜੀ ਨੂੰ ਪਾਇਆ ਹੈ, ਉਹ ਹੀ ਕੁਛ ਤੁੱਛ ਮਾਤਰ ਜਿਹੀ ਰਚਨਾ ਹੈ ਇਹਦੀ, ਮਿੱਥਿਆ ਜਿਹੜੀ ਹੈ ਸਤਰੂਪ ਕਰਕੇ ਦਿਖਾਤੀ ਹੈ, ਇਹ ਆਪ ਹੀ ਉਹ ਸੱਚੇ ਪਾਤਸ਼ਾਹ ਜਾਣਦਾ ਹੈ।
ਜਿਨ ਇਹ ਸਭ ਵਿਧ ਸਾਜੀ।
ਜਿਸ ਨੇ ਸਾਰੀ 84 ਲੱਖ ਜੂਨ ਰੂਪ ਰਚਨਾ ਨੂੰ ਸਜਾਉਣਾ ਕੀਤਾ ਸਾਰੀਆਂ ਵਿਧੀਆਂ ਨੂੰ, ਉੱਤਮ ਮੱਧਮ ਕਨਿਸ਼ਟ ਅਧਮ ਆਦਿਕ।
ਕਹੋ ਨਾਨਕ ਅਪਰੰਪਰ ਸੁਆਮੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਗੁਰਸਿੱਖੋ ਪ੍ਰਕਿਰਤੀ ਤੋਂ ਪਰੇ ਹੈ। ਸਾਰੀ ਰਚਨਾ ਜਿਹੜੀ ਪ੍ਰਕਿਰਤੀ ਦੇ ਅੰਦਰ ਹੈ, ਉਹ ਪ੍ਰਕਿਰਤੀ ਤੋਂ ਪਰੇ ਹੈ। ਸਰਬ ਕਾ ਸੁਆਮੀ ਪਰਮੇਸ਼ਰ ਮਾਲਕ
ਕੀਮਤ ਆਪਣੇ ਕਾਜੀ।
ਆਪਣੇ ਕਾਜ ਨੂੰ, ਕੰਮਾਂ ਦੀ ਕੀਮਤ ਨੂੰ ਆਪ ਹੀ ਜਾਣਦਾ ਹੈ, ਜਾਂ ਆਪਣੇ ਜੀ ਕਾ ਜੋ ਮੰਤ ਹੈ ਉਸ ਦੀ ਕੀਮਤ ਨੂੰ ਆਪ ਹੀ ਜਾਣਦਾ। ਉਲਟਾ ਅੰਨ੍ਹੇ ਕਰਾਂਗੇ, ਜੀ ਕਾ ਜੇ ਬਣਾਵਾਂਗੇ, ਆਪਦੇ ਜੀ ਦਾ ਜਿਹੜਾ ਆਪਦੀ ਕੀਮਤ ਹੈ ਨਾ ਆਪਣੇ ਵੀਰੇ ਦੀ, ਉਹਨੂੰ ਆਪ ਹੀ ਜਾਣਦਾ। ਕਾਜੀ ਨਾ ਕਾਜੀ ਦਾ ਅਰਥ ਨਹੀਂ ਕਰਨਾ ਇੱਥੇ, ਕਾਜਾਂ ਕੰਮਾਂ ਦੀ ਕੀਮਤ ਨੂੰ ਆਪ ਜਾਣਦਾ। ਆਪਦੇ ਕੰਮਾਂ ਕਾਜੀ ਆਦਿਕ ਮੁਹੰਮਦ ਆਦਿਕ ਵੀ ਪੈਗੰਬਰ ਜਿਹੜੇ ਹੋਏ ਕੀ ਜਾਣ ਸਕਦੇ ਹੈ, ਆਪਣੇ ਕੰਮਾਂ ਦੀ ਕੀਮਤ ਨੂੰ ਆਪ ਹੀ ਪਰਮੇਸ਼ਰ ਜਾਣਦਾ ਹੈ।
ਗੌੜੀ ਮਹੱਲਾ ਪੰਜਵਾ। ਛੋੜ ਛੋੜ ਰੇ ਵਿਖਿਆ ਕੇ ਰਸੂਆ।
ਸਤਿਗੁਰੂ ਸਾਹਿਬ ਜੀ ਵਿਕਾਰਾਂ ਤੋਂ ਛੁਡਾਉਣ ਵਾਸਤੇ ਤਾੜ ਕੇ ਸਿੱਖਿਆ ਦਿੰਦੇ ਹਨ। ਹੇ ਜੀਵ,
ਛੋੜ ਛੋੜ ਰੇ ਵਿਖਿਆ ਕੇ ਰਸੂਆ।
ਛੱਡ ਦੇ ਰੇ ਭਾਈ ਵਿਖਿਆਂ ਦੇ ਰਸਾਂ ਦੇ ਤਾਈਂ ਛੱਡ ਦੇ। ਸ਼ਬਦ ਸਪਰਸ਼ ਰੂਪ ਰਸ ਗੰਧ ਜਿਹੜੇ ਪੰਜੇ ਵਿਸ਼ੇ ਹੈ, ਮਿਰਗ ਮੀਨ ਭ੍ਰੰਗ ਕੁੰਚੇ ਪਿੰਕ ਏਕ ਦੋਖ ਬਨਾਸ, ਪੰਜ ਦੋਖ ਸਭ ਜਾਣੇ ਤਾਂ ਕੀ ਕੇਤਕ ਆਸ। ਸੋ ਛੱਡ ਦੇ ਵਿਸ਼ਿਆਂ ਦੇ ਰਸਾਂ ਦੇ ਤਾਈਂ ਛੱਡ ਦੇ। ਤੂੰ ਨਾ ਛੱਡੇਗਾ ਤੇ ਤੈਨੂੰ ਛੱਡ ਹੀ ਜਾਣਗੇ। ਜਦੋਂ ਕਮਜ਼ੋਰ ਹੋ ਗਿਆ ਤੇਰਾ ਸਰੀਰ, ਅੰਤ ਨੂੰ ਛੁੱਟ ਹੀ ਜਾਣੇ ਹੈ। ਜਿਹੜੇ ਰਸ ਦੇਣ ਵਾਲੇ ਸੰਬੰਧੀਆਂ ਨੂੰ ਮੂੰਹ ਮੋੜ ਲੈਣਾ ਹੈ, ਅਤੇ ਜਿਹੜੇ ਇੰਦਰੀ ਉਹ ਵੀ ਰਸ ਦੇਣੋਂ ਹਟ ਜਾਣਗੇ। ਇਸ ਪ੍ਰਕਾਰ ਵਿਸ਼ਿਆਂ ਦੇ ਰਸਾਂ ਨੂੰ ਮਨ ਦੇ ਅੰਦਰੋਂ ਇਹ ਜਿਹੜੇ ਤੂੰ ਲਾਲਸਾ ਕਰਦਾ ਨੂੰ ਛੱਡ ਦੇ, ਇਹ ਛੱਡਣੇ ਯੋਗ ਹੈ, ਅੰਤ ਨੂੰ ਤੈਨੂੰ ਇਹ ਛੱਡ ਹੀ ਜਾਣਗੇ। ਜੇ ਜਿਉਂਦਾ ਛੱਡ ਦੇ ਤੇ ਤਿਆਗੀ ਬਣ ਸਕਦਾ ਹੈ।
ਉਰਜ
ਕਿਉਂ ਵਿਸ਼ਿਆਂ ਵਿੱਚ ਰਸੂਆ ਰਸੀਆ ਹੋ ਰਿਹਾ ਹੈ?
ਰਹਿਓ ਰੇ ਬਾਵਰ ਗਾਵਰ।
ਉਲਝ ਰਹੋ ਰੇ ਫਸ ਰਿਹਾ ਰੇ ਬਾਵਰ, ਇਹ ਕਮਲੇ ਜਿਵੇਂ ਸਦਾਈ ਆਦਮੀ ਜੇ ਹੱਸੀ ਜਾਂਦਾ ਹੱਸੀ ਜਾਂਦਾ, ਜੇ ਰੋਈ ਜਾਂਦਾ ਰੋਈ ਜਾਂਦਾ, ਇਉਂ ਬਾਵਰ ਕਮਲੇ ਦੀ ਨਹੀਂ ਉਲਝ ਰਿਹਾ ਫਸ ਰਿਹਾ ਹੈ ਤੇ ਗਾਵਰ ਨਾਲ ਗਵਾਰ ਹੋ ਰਿਹਾ, ਬੇਸਮਝ ਹੋ ਰਿਹਾ ਹੈ। ਚੰਡਾਲ ਦੀ ਨਿਆਈ ਗਵਾਰ ਗਵਾਲੇ ਦੀ ਨਿਆਈ ਹੈ। ਇੰਦਰੀਆਂ ਰੂਪੀ ਗਊਆਂ ਨੂੰ ਵਿਸ਼ੇ ਰੂਪੀ ਘਾਹ ਚੁਗਾਉਣਾ ਗਵਾਲਾ ਹੈ ਤੇ ਗਵਾਰ ਬੇਸਮਝ ਹੋ ਰਿਹਾ ਹੈ।
ਜਿਉ ਕਿਰਖੈ ਹਰਿਆਇ ਪਸੂਆ।
ਤੂੰ ਐ ਭਾਈ ਵਿਸ਼ਿਆਂ ਨੂੰ ਦੌੜ ਦੌੜ ਕੇ ਭੱਜਦਾ, ਜਿਵੇਂ ਰਿਹਾ ਪਸ਼ੂ ਜਿਹੜਾ ਹੁੰਦਾ ਹੈ ਉਹ ਖੇਤੀ ਨੂੰ ਆ ਕੇ ਪੈਂਦਾ ਹੈ। ਜਿਸ ਵੇਲੇ ਕੀਲੇ ਤੋਂ ਖੁੱਲਿਆ ਨਹੀਂ ਤੇ ਹਰਿਆ ਪਸ਼ੂ ਖੇਤੀ 'ਚ ਪਿਆ ਨਹੀਂ, ਇਵੇਂ ਪਰਾਏ ਹੱਕ ਰੂਪੀ ਖੇਤੀ ਨੂੰ ਹਰਿਆ ਪਸ਼ੂ ਦੀ ਨਿਆਈ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਇਹ ਨਿਯਮ ਨੂੰ ਛੱਡ ਕੇ ਹਰਿਆਏ ਪਸ਼ੂ ਦੀ ਨਿਆਈ ਬਗਾਨੇ ਖੋਰ ਹੀ ਚੰਗੇ ਲੱਗਦੇ ਤੈਨੂੰ, ਪਰਾਏ ਘਰਾਂ ਨੂੰ ਤੱਕਦਾ ਰਹਿਣਾ ਹੈ। ਪਸ਼ੂ ਜਿਵੇਂ ਹਰਿਆ ਪਸ਼ੂ ਹੁੰਦਾ ਇਸ ਪ੍ਰਕਾਰ ਦੀ ਹਾਲਤ ਹੈ। ਹਰੇ ਵਾਜ ਨੂੰ ਦੇਖ ਕੇ ਜਿਵੇਂ ਪਸ਼ੂ ਪੈਂਦਾ ਰਿਹਾ, ਉਹ ਘਾਹ ਨਹੀਂ ਚੁਗਦੇ ਹੁੰਦੇ, ਖੇਤੀਆਂ ਨੂੰ ਪੈਂਦੇ, ਭੁੱਖੇ ਤੇ ਆਏ ਰਹਿੰਦੇ, ਡੰਡੇ ਖਾਂਦੇ ਆ।
ਰਹਾਉ। ਰਹਾਉ ਜੋ ਜਾਣੈ ਤੂੰ ਆਪਣੇ ਕਾਜੈ,
ਇਹ ਬੰਦਿਆ ਜਿਹੜਾ ਤੂੰ ਜਾਣਦਾ ਕਿ ਮੇਰੇ ਕੰਮ ਆਉਣਗੇ ਪਦਾਰਥ,
ਸੋ ਸੰਗ ਨਾ ਚਾਲੈ ਤੇਰੈ ਤਸੂਆ।
ਉਹ ਪਿਆਰਿਆ ਤੇਰੇ ਨਾਲ ਦੋ ਸੂਤ, ਸੰਪਰਦਾਇ ਵਿੱਚ ਤਸੂਏ ਦੇ ਅਰਥ ਦੋ ਸੂਤ ਹੈ, ਦੋ ਸੂਤ ਭਰ ਵੀ ਤੇਰੇ ਨਾਲ ਨਹੀਂ ਉਹ ਚੱਲਣਗੇ। ਤੇ ਕਾਰੀਗਰਾਂ ਦੇ ਹਿਸਾਬ ਅਨੁਸਾਰ ਤਸੂਆ 24ਵਾਂ ਹਿੱਸਾ ਸੂਤ ਜਿਹੜਾ ਗੱਜ ਦਾ ਹੈ ਉਹਨੂੰ ਉਹ ਤਸੂ ਕਹਿੰਦੇ ਹੈ। ਕਾਰੀਗਰ ਜਿਹੜੇ ਹਨ ਉਹ ਸੂਤ ਦੇ 24ਵੇਂ ਹਿੱਸੇ ਗੱਜ ਦੇ 24ਵੇਂ ਹਿੱਸੇ ਨੂੰ ਤਸੂਆ ਕਹਿੰਦੇ ਹਨ। ਤੇ ਸੰਪਰਦਾਇ 'ਚ ਦੋ ਸੂਤ ਦਾ ਨਾਮ ਹੈ। ਸੋ ਉਹ ਤੇਰੇ ਨਾਲ ਦੋ ਸੂਤ ਵੀ ਜਾਂ 24ਵੇਂ ਹਿੱਸਾ ਗੱਜ ਦਾ ਵੀ ਕੋਈ ਪਦਾਰਥ ਨਹੀਂ ਜਾਵੇਗਾ।
ਨਾਂਗੋ ਆਇਓ ਨਾਂਗ ਸਿਧਾਸੀ,
ਇਹ ਜੀਵ ਤੂੰ ਨੰਗਾ ਇਸ ਦੁਨੀਆ 'ਚ ਆਇਆ ਹੈ। ਜਦੋਂ ਆਇਆ ਸੀ ਆਪ ਨਾਂਗੇ ਆਵਨ ਨਾਂਗੇ ਜਾਣਾ, ਉਸ ਵੇਲੇ ਕੋਈ ਪਦਾਰਥ ਲੈ ਕੇ ਨਹੀਂ ਸੀ ਆਇਆ। ਜਦੋਂ ਆਇਆ ਸੀ ਤੂੰ ਬੇਪਤਾ, ਕੋਈ ਤੇਰੇ ਕੱਛ ਤਹਿਮਤ ਧੋਤੀ ਕਹਾਈ ਕੋਈ ਨਹੀਂ ਸੀ, ਨੰਗਾ ਹੀ ਆਇਆ ਸੀ ਦੁਨੀਆ ਵਿੱਚ।
ਨਾਂਗ ਸਿਧਾਸੀ।
ਅੰਤ ਨੂੰ ਭਾਈ ਨੰਗਾ ਜਿਸ ਵਕਤ ਸਿਕੰਦਰ ਪਾਤਸ਼ਾਹ ਗੁਜ਼ਰਿਆ ਹੈ, ਗੁਰੂ ਸਾਹਿਬ ਦੀ ਕਿਰਪਾ ਕਰਕੇ ਉਹਨੂੰ ਗਿਆਨ ਹੋ ਗਿਆ ਸੀ। ਉਹਨੇ ਕਿਹਾ ਕਿ ਮੇਰੇ ਹੱਥ ਦੇ ਪੈਰ ਜਿਹੜੇ ਨੰਗੇ ਕਰਿਓ। ਬਾਬਰ ਨੇ ਵੀ ਐਵੇਂ ਕਿਹਾ ਸੀ। ਉਹ ਨੰਗੇ ਹੱਥ ਪੈਰ ਜਦੋਂ ਕੀਤੇ, ਪੁੱਛਿਆ ਕੀ ਹੈ? ਕਹਿੰਦੇ ਇਹ ਬਾਦਸ਼ਾਹ ਹੋ ਕੇ ਐਡੀ ਦੁਨੀਆ ਤੇ ਖਲਕਤ ਤੇ ਰਾਜ ਕਰਨ ਵਾਲਾ ਨੰਗੇ ਪੈਰੀ ਤੇ ਹੱਥੀਂ ਚੱਲਿਆ, ਕੋਈ ਚੀਜ਼ ਨਹੀਂ ਲੈ ਕੇ ਚੱਲਿਆ। ਇਸ ਪ੍ਰਕਾਰ ਨੰਗਾ ਹੀ ਅੰਤ ਨੂੰ ਚੱਲਿਆ ਜਾਏਗਾ।
ਫੇਰ ਫਿਰਿਓ ਅਰ ਕਾਲ ਗਰਸੂਆ।
ਫੇਰ ਫਿਰਿਓ, ਵਾਰ ਵਾਰ ਤੂੰ ਫੇਰ ਫੇਰ ਵਿਸ਼ਿਆਂ 'ਚ ਹੀ ਫਿਰਦਾ ਰਹਿੰਦਾ, ਮੁੜ ਮੁੜ ਕੇ। ਹਰਿਆ ਪਸ਼ੂ ਜਿਵੇਂ ਤੂੰ ਖੇਤੀ ਨੂੰ ਹਰੇ ਵਾਈ ਨੂੰ ਪੈਂਦਾ, ਇਵੇਂ ਪਰਾਇਆਂ ਦੇ ਰੂਪ ਵੇਖ ਕੇ ਮੋਹਿਤ ਹੋਇਆ ਰਹਿੰਦਾ ਹੈ। ਇਉਂ 84 ਦੇ ਫੇਰ ਤੈਨੂੰ ਫੇਰਿਆ ਗਿਆ, ਵਾਰ ਵਾਰ ਮਾਰੇ ਗਲ ਵਿੱਚ ਸਿੱਟਿਆ ਗਿਆ। ਹਰ ਕਾਲ ਗਸੂਆ ਤੇ ਵਾਰ ਵਾਰ ਜੂਨਾਂ 'ਚ ਫੇਰਿਆ ਗਿਆ, ਫੇਰਿਆਂ 'ਚ 84 ਲੱਖ ਜੂਨ ਦੇ ਵਿੱਚ। ਅੱਗੇ
ਅਰ ਕਾਲ ਗਰਸੂਆ।
ਅਤੇ ਨਾਲ ਤੈਨੂੰ ਕਾਲ ਗ੍ਰਸਦਾ ਰਿਹਾ, ਪਕੜਦਾ ਰਿਹਾ। ਹਰੇਕ ਦੇਹ ਦੇ ਅੰਤ ਵੇਲੇ ਕਾਲ ਤੈਨੂੰ ਖਾਂਦਾ ਰਿਹਾ, ਪਕੜਦਾ ਰਿਹਾ। ਇਹ ਤੇਰੀ ਹਾਲਤ ਹੋਈ।
ਪੇਖ ਪੇਖ ਰੇ ਕੁਸੁੰਭ ਕੀ ਲੀਲਾ।
ਅਰੇ ਭਾਈ, ਜਿਹੜੇ ਪਦਾਰਥ ਨੂੰ ਵੇਖਦਾ ਹੈ ਨਾ, ਜਿਨ੍ਹਾਂ ਦੇ ਵੇਖਣ 'ਚ ਦ੍ਰਿਸ਼ਟੀ ਲਾਈ ਹੋਈ ਹੈ, ਇਹ ਜਿਹੜੇ ਤੂੰ ਪਦਾਰਥ ਵੇਖਦਾ ਵੇਖਣੇ ਯੋਗ ਮੰਨ ਕੇ, ਇਹ ਤਾਂ ਕੁਸੁੰਬੇ ਦੀ ਜਿਵੇਂ ਲੀਲਾ ਹੁੰਦੀ ਨਾ, ਖੇਲ ਹੁੰਦੀ ਹੈ। ਕੁਸੁੰਬੇ ਦਾ ਰੰਗ ਜਿਹੜਾ ਹੈ ਕੱਚਾ ਹੁੰਦਾ ਹੈ, ਜਦੋਂ ਬਸਤਰ ਨੂੰ ਦੇ ਦਈਏ ਕੁਸੁੰਬੀ ਰੰਗ, ਪਾਣੀ ਪੈਣ ਨਾਲ ਡੱਬ ਖੜੱਬਾ ਹੋ ਜਾਂਦਾ ਹੈ। ਇਸੇ ਪ੍ਰਕਾਰ ਮਾਇਆ ਦਾ ਰੰਗ ਕੁਸੁੰਬੇ ਦੇ ਰੰਗ ਦੀ ਨਿਆਈ ਹੈ ਕੱਚਾ। ਜਦੋਂ ਰੋਗ ਰੂਪੀ ਪਾਣੀ ਪੈ ਗਿਆ ਉਦੋਂ ਹੀ ਡੱਬ ਖੜੱਬਾ ਹੋ ਜਾਏਗਾ। ਉਦੋਂ ਕਿਸੇ ਦਾ ਅੰਗ ਮਾਰਿਆ ਗਿਆ, ਕਿਸੇ ਦਾ ਕੁਝ ਨਾਸ ਹੋ ਗਿਆ, ਕਿਸੇ ਦਾ ਕੁਝ ਨਾਸ ਹੋ ਗਿਆ, ਕੋਈ ਜ਼ੁਬਾਨ ਬੰਦ ਹੋ ਗਈ। ਇਹ ਕੁਸੁੰਬੇ ਦੇ ਰੰਗ ਦੀ ਨਿਆਈ। ਇਹ ਲੀਲਾ ਪਦਾਰਥਾਂ ਦੀ ਮੈਕੀ ਖੇਲ ਹੈ, ਨਾਸਵੰਤ ਹੈ, ਸਦਾ ਇੱਕ ਰਸ ਨਹੀਂ ਰਹਿਣਾ।
ਰਾਚ ਮਾਚ ਤਿਨਹੂ ਲਉ ਹਸੂਆ।
ਅਤੇ ਤੇਰੀ ਆਦਤ ਐਸੀ ਭੈੜੀ ਪੈ ਗਈ ਹੈ, ਤੂੰ ਰਚ ਰਚ ਕੇ ਇਹਨਾਂ 'ਚ ਮਚਕਾਰੇ ਮਾਰਦਾ ਰਹਿੰਦਾ, ਤਦਾਕਾਰ ਹੋ ਕੇ, ਜਿਹੜਾ ਮੂੰਹ ਦੇ ਨਾਲ ਫੁਕਾਰੇ ਜੇ ਮਾਰਨੇ, ਮਚਕਾਰੇ ਮਾਰਨੇ ਹੈ, ਇਸ ਪ੍ਰਕਾਰ ਰਚ ਕਰਕੇ ਉਹਨਾਂ ਚਿੱਤ ਨੂੰ ਮਚ ਤਦਾਕਾਰ ਕਰਕੇ ਲਾ ਲਾ ਕੇ ਇਹਨਾਂ ਦੇ ਨਾਲ ਮਿਲ ਕੇ ਹੱਸਦਾ ਰਹਿੰਦਾ, ਤੈਨੂੰ ਪਤਾ ਨਹੀਂ ਕਿ ਕਾਲ ਨੂੰ ਪਕੜ ਲੈਣਾ ਹੈ।
ਖੀਜਤ ਡੋਰ ਦਿਨ,
ਰਚਾ ਰਚਾ ਕੇ ਤੈਨੂੰ ਮਚਕਾਰੇ ਮਾਰ ਮਾਰ ਕੇ, ਜਿਵੇਂ ਚਾਹ ਪੀਣ ਵਾਲੇ ਆਦਮੀ ਲਿਪਟਨ ਨੂੰ ਪੀ ਪੀ ਕੇ ਬੜੇ ਕਾਟੇ ਜੇ ਮਾਰਦੇ ਹੈ ਕਿ ਬੜਾ ਰਸ ਆਇਆ, ਇਸ ਪ੍ਰਕਾਰ ਮਚਕਾਰੇ ਮਾਰ ਮਾਰ ਕੇ ਉਹਨਾਂ ਪਦਾਰਥਾਂ 'ਚ ਹੀ ਲੱਗ ਕਰਕੇ ਹੱਸਦਾ ਰਹਿੰਦਾ, ਪ੍ਰਸੰਨ ਹੁੰਦਾ ਰਹਿੰਦਾ ਹੈ।
ਖੀਜਤ ਡੋਰ ਦਿਨਸ ਅਰ ਰੈਨੀ।
ਤੇਰੀ ਉਮਰ ਰੂਪੀ ਜਿਹੜੀ ਡੋਰ ਹੈ, ਇਹ ਰਾਤ ਦਿਨੇ ਗੁਜ਼ਰਦੀ ਜਾ ਰਹੀ ਹੈ। ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਫਿਰ ਨਾਹੀ। ਉਮਰ ਰੂਪੀ ਤੇਰੀ ਡੋਰ ਜਿਹੜੀ ਸਦਾ ਨਹੀਂ ਰਹਿਣੀ, ਇਹ ਸ਼ਹੀਦੀ ਨਾਸ ਹੁੰਦੀ ਜਾਂਦੀ ਹੈ। ਜਿੰਨੇ ਦਿਨ ਗੁਜ਼ਰ ਗਏ ਉਹਨਾਂ ਤੋਂ ਵਧਿਆ ਨਹੀਂ, ਉਹਨੀ ਉਮਰ ਮੁੱਕ ਚੁੱਕੀ ਹੈ।
ਜੀ ਕੋ ਕਾਜ ਨਾ ਕੀਨੋ ਕਛੂਆ।
ਆਪਣੇ ਜੀ ਦੇ ਉਧਾਰ ਦਾ ਕੰਮ ਚਾਹੀਦਾ ਸੀ, ਜਿਸ ਕਰਕੇ ਵਿਕਾਰਾਂ ਤੋਂ ਬਚ ਜਾਂਦਾ, ਨਰਕ ਤੋਂ ਬਚ ਜਾਂਦਾ, ਦੁਨੀਆ ਦੀਆਂ ਸਜ਼ਾਵਾਂ ਤੋਂ ਬਚ ਜਾਂਦਾ, ਵਾਹਿਗੁਰੂ ਦਰ ਝੂਠਾ ਨਾ ਹੋਣਾ ਪੈਂਦਾ। ਇਹ ਜੀਵ ਦਾ ਕੰਮ ਸੀ ਮੁਕਤ ਕਰ ਲੈਣਾ ਆਪ ਨੂੰ। ਅਵਰ ਕਾਜ ਤੇਰੇ ਕਿਤੇ ਨ ਕਾਮ, ਸਾਧ ਸੰਗ ਭਜ ਕੇਵਲ ਨਾਮ। ਇਹਦੇ ਜੀ ਦਾ ਤੇਰਾ ਕੰਮ ਸੀ ਆਉਣ ਵਾਲਾ ਪਰਲੋਕ ਦੇ, ਉਹ ਕੁਝ ਵੀ ਤੂੰ ਨਹੀਂ ਕੀਤਾ, ਐਵੇਂ ਬਗਾਰੀ ਦੀ ਨਹੀਂ ਭਟਕਦਾ ਫਿਰਦਾ ਰਿਹਾ।
ਕਰਤ ਕਰਤ ਇਵ ਹੀ ਬਿਰਧਾਨੋ।
ਹੁਣ ਕਰਦੇ ਆ ਬਾਲਕ ਅਵਸਥਾ ਜੇ ਖੇਲਾਂ 'ਚ ਗੁਜ਼ਰ ਗਈ, ਜਵਾਨੀ ਅਵਸਥਾ ਭੋਗਾਂ 'ਚ ਗੁਜ਼ਰ ਗਈ, ਘਰ ਦੀ ਜਵਾਨੀ ਸੰਸਿਆਂ 'ਚ ਗੁਜ਼ਰ ਗਈ, ਬੁਢੇਪਾ ਹੋ ਕੇ ਕੁਝ ਵੀ ਨਾ ਕਰ ਸਕਿਆ। ਇਉਂ ਕਰ ਲੈਂਦੇ ਆ, ਕਰ ਲੈਂਦੇ ਆ, ਜੇ ਕੀ ਕਾਹਲੀ ਹੈ, ਜੇ ਬਥੇਰੀ ਉਮਰ ਹੈ, ਜੇ ਧੌਲੇ ਨਹੀਂ ਆਏ। ਇਉਂ ਕਰਦਾ ਕਰਦਾ ਬਿਰਧ ਹੋ ਗਿਆ। ਸਾਹਿਬ ਕਹਿੰਦੇ ਹਨ ਵਿਸ਼ਿਆਂ ਨੂੰ, ਮਾਇਆ ਨੂੰ ਇਕੱਠੀ ਕਰਦਾ ਕਰਦਾ ਬੁੱਢਾ ਹੋ ਗਿਆ, ਬਿਰਧ ਹੋ ਗਿਆ।
ਹਾਰਿਓ ਉਕਤੇ ਤਨ ਖੀ ਨਸੂਆ।
ਫੇਰ ਤੇਰਾ ਉਕਤ ਜਿਹੜਾ ਕਥਨ ਜ਼ਬਾਨ ਵੀ ਹਾਰ ਗਈ, ਜ਼ਬਾਨ ਕਰਕੇ ਵੀ ਆਪਦੀ ਗੱਲ ਨਹੀਂ ਦੱਸ ਸਕਦਾ, ਉਕਤ ਕਥਨ ਵੀ ਹਾਰ ਗਿਆ ਤੇਰਾ, ਬੋਲ ਚਾਲ ਵੀ ਬੰਦ ਹੋ ਗਿਆ। ਉਸ ਵੇਲੇ ਜਿਵੇਂ ਸੱਤਵੇਂ ਪਤਾਲ 'ਚ ਕੋਈ ਬੋਲ ਰਹੀ ਜੀ ਆਵਾਜ਼ ਰਹਿ ਗਈ ਤੇਰੀ। ਇਹ ਉਕਤ ਕਥਨ ਵੀ ਦੀ ਚਤਰਾਈ ਜਿਹੜੀ ਵੀ ਉਹ ਵੀ ਹਾਰ ਗਈ ਤੇਰੀ ਉਕਤੇ, ਹਾਰਿਓ ਉਕਤੇ।
ਤਨ ਖੀ ਨਸੂਆ।
ਅਤੇ ਸਰੀਰ ਵੀ ਖੀਨ ਅਸੂਆ, ਸਰੀਰ ਦਾ ਬਲ ਵੀ ਖੀਨ ਹੋ ਗਿਆ, ਅਤੇ ਵੀ ਅਜੇ ਵੀ ਅਸੂਆ ਈਰਖਾ ਨਹੀਂ ਛੱਡਦਾ। ਇਸ ਪ੍ਰਕਾਰ ਤਨ ਦਾ ਬਲ ਵੀ ਖੀਨ ਅਸੂਆ, ਖੀਨ ਅਸੂਆ ਹੋ ਗਿਆ ਹੈ।
ਜਿਉ ਮੋਹਿਓ ਉਨ ਮੋਹਨੀ ਬਾਲਾ।
ਜਿਉਂ ਜਨਮ ਤੋਂ ਲਾ ਕੇ, ਬਾਲਕ ਅਵਸਥਾ ਤੋਂ ਲਾ ਕੇ, ਉਹ ਬਾਲਾ ਕੌਣ? ਮਾਇਆ ਜਿਹੜੀ ਹੈ ਬਲ ਵਾਲੀ, ਜਿਨ ਬਰਮਾ ਵਿਸ਼ਨ ਮਹਾਦੇਵ ਛਲੀਆ, ਉਸ ਜਿਉਂ ਤੈਨੂੰ ਮੋਹਿਆ ਹੈ।
ਉਸ ਤੇ ਘਟੈ ਨਾਹੀ ਰੁਚ ਚਸੂਆ।
ਬਾਲਕ ਅਵਸਥਾ ਤੋਂ ਜਵਾਨੀ ਗੁਜ਼ਰ ਗਈ, ਬੁਢੇਪਾ ਆ ਗਿਆ, ਹੁਣ ਮਰਨ ਦਾ ਸਮਾਂ ਆ ਗਿਆ, ਉਸ ਤੇ ਘਟਾ ਨਹੀਂ ਵਿੱਚ ਚਸੂਆ। ਚਸੂਆ ਦੋ ਇਸ ਪ੍ਰਕਾਰ ਹੈ। ਚਸੂ ਮਾਤਰ ਸਾਧ ਸੰਗਤ ਜੀ 15 ਵਾਰੀ ਅੱਖ ਮੀਚੀਏ ਤੇ ਖੋਲੀਏ ਇੱਕ ਵਿਸਵਾ ਹੁੰਦਾ ਹੈ, 15 ਵਿਸਵਿਆਂ ਦਾ ਇੱਕ ਚਸਾ ਹੁੰਦਾ ਹੈ, 15 ਅਨਵੇਖਾਂ ਦਾ ਇੱਕ ਵਿਸਵਾ ਹੈ ਤੇ 15 ਵਿਸਵਿਆਂ ਦਾ ਇੱਕ ਚਸੂ ਹੈ। ਸੋ 30 ਚਸੂਆਂ ਦਾ ਇੱਕ ਪਲ ਹੈ, 60 ਪਲਾਂ ਦੀ ਘੜੀ ਹੈ। ਇਸ ਪ੍ਰਕਾਰ ਹਜ਼ੂਰ ਕਹਿੰਦੇ ਹਨ,
ਉਸ ਤੇ ਘਟੈ ਨਾਹੀ ਰੁਚ ਚਸੂਆ।
ਚਸੂਆ 15 ਵਾਰੀ ਅੱਖ ਫਰਕਣਾ ਵਿਸਵਾ ਤੇ 15 ਵਿਸਵਿਆਂ ਦਾ ਇੱਕ ਚਸੂਆ। ਉਹ ਚਸਾ ਮਾਤਰ ਵੀ ਤੇਰੀ ਰੁਚੀ ਘਟਦੀ ਨਹੀਂ, ਬਹੁਤੀ ਬਣਦੀ ਰਹਿੰਦੀ, ਚਸਕਾ ਲੱਗਾ ਹੀ ਰਹਿੰਦਾ ਉਸ ਪਾਸੇ ਦਾ।
ਜਗ ਐਸਾ ਮੋਹਿ ਗੁਰਹਿ ਦਿਖਾਇਓ।
ਇਹੋ ਜਿਹਾ ਜਗਤ ਹੈ ਜਿਹਾ ਜਿਹਾ ਤੈਨੂੰ ਦੱਸਿਆ ਹੈ। ਮੈਨੂੰ ਸਤਿਗੁਰੂ ਨਾਨਕ ਦੇਵ, ਗੁਰੂ ਰਾਮਦਾਸ ਸਾਹਿਬ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹੈ, ਪ੍ਰਗਟ ਕਰਕੇ ਗੁਰਸਿੱਖਾ ਦਿਖਾਤਾ ਹੈ।
ਤਉ ਸਰਨ ਪਰਿਓ ਤਜ ਗਰਬ ਬਸੁਆ।
ਅਸੀਂ ਤਾਂ ਭਾਈ ਉਦੋਂ ਜਿਹੜਾ ਗੁਣਾਂ ਦਾ ਗਰਵ ਕਰਨਾ ਸੀ, ਹੰਕਾਰ ਕਰਨਾ ਸੀ, ਵਿੱਦਿਆ ਦਾ ਹੰਕਾਰ ਕਰਨਾ ਸੀ, ਰੂਪ ਦਾ ਹੰਕਾਰ ਕਰਨਾ ਸੀ, ਧਨ ਦਾ ਹੰਕਾਰ ਕਰਨਾ ਸੀ, ਦੁਨੀਆ ਦੀ ਪ੍ਰਭੁਤਾ ਦਾ ਹੰਕਾਰ ਕਰਨਾ ਸੀ, ਉਹ ਸਭ ਕੁਝ ਛੱਡ ਕੇ
ਤਉ ਸਰਨ ਪਰਿਓ ਤਜ ਗਰਬਸੂਆ।
ਉਸ ਵੇਲੇ ਗਰਵ ਹੰਕਾਰ ਛੱਡ ਦਿੱਤਾ, ਸਾਰਾ ਹੰਕਾਰ ਜਿਹੜਾ ਸੂਆ ਹੋਣਾ ਸੀ ਪੈਦਾ, ਉਹ ਸਭ ਛੱਡ ਕੇ ਸ਼ਰਨ ਪੈ ਗਏ ਹੈ। ਗਰਭ ਤੇ ਅਸੂਆ ਵਿਆਕਰਨ ਦੀ ਰੀਤੀ ਨਾਲ ਐੜੇ ਹਰੇਕ ਅੱਖਰ ਵਿੱਚ ਹੁੰਦੇ ਹੈ। ਗਰਭ ਹੰਕਾਰ ਕਰਨਾ ਸੀ ਜਿਹੜਾ ਤੇ ਅਸੂਆ ਈਰਖਾ ਕਰਨੀ ਸੀ ਜਿਹੜੀ, ਇਹ ਦੋਵੇਂ ਛੱਡ ਕੇ ਮਹਾਰਾਜ ਦੀ ਸ਼ਰਨ ਪੈ ਗਏ ਹੈ। ਤਾਂ ਨਾ ਹੁਣ ਹੰਕਾਰ ਕਰਦੇ, ਨਾ ਕਿਸੇ ਨਾਲ ਈਰਖਾ ਕਰਦੇ ਹਾਂ।
ਮਾਰਗ ਪ੍ਰਭ ਕੋ ਸੰਤ ਬਤਾਇਓ।
ਇਹ ਸੰਤ ਗੁਰਾਂ ਨੇ ਸਾਨੂੰ ਵਾਹਿਗੁਰੂ ਦਾ ਰਸਤਾ ਦੱਸ ਦਿੱਤਾ ਹੈ।
ਦ੍ਰਿੜੀ ਨਾਨਕ ਦਾਸ ਭਗਤ ਹਰ ਜਸੂਆ।
ਉਹ ਕਿਹੜਾ ਮਾਰਗ ਹੈ ਮਹਾਰਾਜ, ਸਾਨੂੰ ਵੀ ਦੱਸ ਦਿਓ। ਮਹਾਰਾਜ ਕਹਿੰਦੇ ਦ੍ਰਿੜ ਕੀਤੀ ਹੈ, ਦਾਸਾ ਭਾਵ ਧਾਰ ਕੇ ਗੁਰੂ ਜੀ ਕਹਿੰਦੇ ਨੇ ਹਰੀ ਦਾ ਜਿਹੜਾ ਜਸ ਕਰਨਾ, ਭਗਤੀ ਕਰਨੀ ਹੈ, ਕੀਰਤਨ ਕਰਨਾ, ਵਾਹਿਗੁਰੂ ਦੀ ਇਕੱਲੇ ਬੈਠ ਕੇ ਸਿਮਰਨ ਭਗਤੀ ਕਰਨੀ ਤੇ ਸੰਗਤ 'ਚ ਬੈਠ ਕੇ ਜਸ ਕਰਨਾ, ਕੀਰਤਨ ਕਰਨਾ, ਇਹ ਭਗਤੀ ਦਾਸ ਆਪ ਨੂੰ ਕਹਾਉਣਾ, ਹੰਕਾਰ ਨਾ ਕਰਨਾ, ਇਹ ਹੈ ਵਾਹਿਗੁਰੂ ਤੋਂ ਮਿਲਣ ਦਾ ਰਾਹ। ਇਹ ਸੰਤ ਗੁਰੂ ਨਾਨਕ ਦੇਵ ਜੀ ਨੇ ਦੱਸਿਆ, ਗੁਰੂ ਰਾਮਦਾਸ ਜੀ ਨੇ ਦੱਸਿਆ। ਇਹ ਦ੍ਰਿੜ ਕਰ ਲਿਆ ਅਸੀਂ ਕਿ ਵਾਹਿਗੁਰੂ ਦਾ ਕੀਰਤਨ ਕਰਨਾ, ਵਾਹਿਗੁਰੂ ਦੀ ਸਿਮਰਨ ਭਗਤੀ ਕਰਨੀ ਤੇ ਆਪ ਨੂੰ ਦਾਸ ਮੰਨਣਾ, ਇਹ ਦ੍ਰਿੜ ਕਰ ਲਿਆ। ਇਹ ਵਾਹਿਗੁਰੂ ਦਾ ਰਸਤਾ ਹੈ, ਸਤਿਗੁਰੂ ਸੰਤਾਂ ਨੇ ਕਿਰਪਾ ਕਰਕੇ ਦੱਸਿਆ ਹੈ।
ਗੌੜੀ ਮਹੱਲਾ ਪੰਜਵਾ। ਤੁਝ ਬਿਨ ਕਵਨ ਹਮਾਰਾ।
ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰੋ ਭਾਈ ਇੱਕ ਚਿੱਤ ਜੋੜ ਕੇ, ਜਦੋਂ ਜੋ ਔਕੜ ਆ ਬਣੇ ਉਸ ਵੇਲੇ ਆਦਮੀ ਕੋਈ ਰਾਖਾ ਨਾ ਰਵੇ, ਉਸ ਵੇਲੇ ਪਰਮੇਸ਼ਰ ਚੇਤੇ ਕਰੀਦਾ, ਸਦਾ ਵਾਸਤੇ ਚੇਤੇ ਕਰਨਾ ਚਾਹੀਦਾ। ਇਸ ਤਰ੍ਹਾਂ ਬੇਨਤੀ ਕਰੀਏ,
ਤੁਝ ਬਿਨ ਕਵਨ ਹਮਾਰਾ,
ਹੇ ਪਰਮੇਸ਼ਰ, ਆਪ ਤੋਂ ਬਿਨਾਂ ਸਾਡਾ ਕੌਣ ਹੈ? ਆਪ ਕੋਈ ਵੀ ਨਹੀਂ ਹੋਰ ਸਾਡਾ ਤਮਾਮ ਦੁਨੀਆ ਵਿੱਚੋਂ।
ਮੇਰੇ ਪ੍ਰੀਤਮ ਪ੍ਰਾਨ ਆਧਾਰਾ।
ਹੇ ਮੇਰੇ ਪ੍ਰੀਤਮ, ਮੇਰੇ ਪ੍ਰਾਣਾਂ ਦੇ ਆਸਰਾ ਨੂੰ ਮਾਤਾ ਦੇ ਗਰਭ 'ਚ ਰੱਖਿਆ ਕਰਨ ਵਾਲੇ ਮੇਰੇ ਪ੍ਰੀਤਮ, ਇਸ ਦੁਨੀਆ 'ਚ ਮੇਰੇ ਪ੍ਰਾਣਾਂ ਦੇ ਆਸਰਾ ਪਰਮ ਪ੍ਰੇਮ ਦਾ ਆਸਪਦ ਗੁਰੂ ਸਾਹਿਬ ਜੀ।
ਰਹਾਉ ਅੰਤਰ ਕੀ ਵਿਦ ਤੁਮ ਹੀ ਜਾਨੀ,
ਹੇ ਮਹਾਰਾਜ, ਜੋ ਸਾਡੇ ਅੰਦਰਲੀ ਵਿਧੀ ਹਾਲਤ ਹੈ, ਕਾਮ ਕ੍ਰੋਧ ਸੰਤਾਉਂਦੇ ਆ, ਦੁੱਖ ਦਿੰਦੇ ਆ, ਉਹਨਾਂ ਦੀ ਜਿਹੜੀ ਨਿਵਰਤੀ ਕਰਨੀ ਹੈ, ਇਸ ਵਿਧੀ ਨੂੰ ਤੁਸੀਂ ਸੱਚੇ ਪਾਤਸ਼ਾਹ ਜਾਣਿਆ ਹੈ ਸਾਡੀ ਨੂੰ।
ਤੁਮ ਹੀ ਸੱਜਣ ਸੁਹੇਲੇ।
ਤੁਸੀਂ ਸੱਚੇ ਪਾਤਸ਼ਾਹ ਜੀ ਪਰਲੋਕ ਵਿੱਚ ਸਾਡੇ ਸੱਜਣ ਹੋ, ਸੁਹਾਲੇ ਸੁਖੇਲੇ ਰੱਖਣ ਵਾਲੇ, ਮਾਤਾ ਦੇ ਗਰਭ ਦੇ ਵੀ ਤੁਸੀਂ ਸੱਜਣ ਹੋ, ਜਿਸ ਕਰਕੇ ਸਾਨੂੰ ਮਾਤਾ ਦੇ ਗਰਭ ਦੀ ਅੱਗ ਨਹੀਂ ਸਾੜ ਸਕੀ, ਸੁਹੇਲੇ ਰੱਖਿਆ ਹੈ। ਇਸ ਲੋਕ 'ਚ ਵੀ ਤੁਸੀਂ ਸੱਜਣ ਹੋ ਅਤੇ ਪਰਲੋਕ 'ਚ ਵੀ ਤੁਸੀਂ ਸੁਹੇਲੇ ਸੁਖਦਾਇਕ ਰੱਖਣ ਵਾਲੇ ਹੋ।
ਸਰਬ ਸੁਖਾਂ ਮੈਂ ਤੁਝ ਤੇ ਪਾਏ,
ਹੇ ਅੰਤਰਜਾਮੀ, ਸਾਰੇ ਸੁਖ ਜਿੰਨੇ ਹੈ ਉਹ ਸਾਰੇ ਆਪਦੇ ਪਾਸੋਂ ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਇਹ ਸਾਰੇ ਸੁਖ ਅਸੀਂ ਮਹਾਰਾਜ ਤੁਹਾਥੋਂ ਹੀ ਪਾਏ ਹੈ।
ਮੇਰੇ ਠਾਕੁਰ ਅਗਹਿ ਅਤੁਲੇ।
ਹੇ ਮੇਰੇ ਠਾਕੁਰ ਸਰਬ ਕੇ ਸੁਆਮੀ ਮਾਲਕ ਪਰਮੇਸ਼ਰ, ਹੇ ਗ੍ਰਹਿਣ ਤੋਂ ਰਹਿਤ ਜੀਆਂ ਦੇ, ਹੇ ਤੋਲਣ ਮਾਪਣ ਤੋਂ ਰਹਿਤ ਪਰਮੇਸ਼ਰ, ਸੁੱਧ ਬੁੱਧੀ ਕਰਕੇ ਸੱਚੇ ਪਾਤਸ਼ਾਹ ਤਰਾਜੂ ਕਰਕੇ ਸ਼ਾਸਤਰ ਪ੍ਰਮਾਣ ਵੱਟੇ ਕਰਕੇ ਵਿਧੀ ਪੱਖ ਦੁਆਰਾ ਤੋਲੇ ਜਾਂਦੇ ਹੋ, ਨਿਖੇਧ ਪੱਖ ਦੁਆਰਾ ਤੋਲਣ ਤੋਂ ਰਹਿਤ ਹੋ। ਸ਼ਾਸਤਰ ਪ੍ਰਮਾਣ ਕੋਈ ਵੱਟਾ ਨਹੀਂ, ਸਵੈ ਅਨੁਭਵ ਪ੍ਰਮਾਣ ਹੀ ਇੱਕ ਹੈ। ਅਤੇ ਅਗਹਿ ਗ੍ਰਹਿਣ ਤੋਂ ਰਹਿਤ ਸ਼ਕਤੀ ਬਿਰਤੀ ਕਰ ਗ੍ਰਹਿਣ ਨਹੀਂ ਕੀਤੇ ਜਾਂਦੇ, ਕਿਉਂ ਮਾਪਣ ਤੋਂ ਵੀ ਰਹਿਤ ਹੋ ਆਪ।
ਵਰਨ ਨਾ ਸਾਕੋ ਤੁਮਰੇ ਰੰਗਾ।
ਹੇ ਮਹਾਰਾਜ, ਆਪ ਦੇ ਰੰਗ ਕੌਂਤਕ ਹੈ, ਉਹ ਕਥਨ ਨਹੀਂ ਕੀਤੇ ਜਾਂਦੇ। ਛਿਨ ਮੈਂ ਰਾਵ ਰੰਗ ਕੋ ਕਰੀ, ਰਾਵ ਰੰਗ ਕਾ ਡਾਰੇ, ਰੀਤੇ ਭਰੇ ਭਰੇ ਸੁਖਨਾਵਾ ਜੈ ਟੰਕ ਵਿਵਹਾਰੇ। ਤੁਹਾਡੇ ਕੌਂਤਕ ਮਹਾਰਾਜ ਜੀ ਵਰਣਨ ਕੀਤੇ ਨਹੀਂ, ਵਰਨ ਕਥਨ ਨਹੀਂ ਕੀਤੇ ਜਾ ਸਕਦੇ। ਰੰਗ ਕੌਂਤਕ, ਰੰਗ ਢੰਗ, ਰੰਗ ਅਨੇਕ ਤਰ੍ਹਾਂ ਦੇ ਰੰਗ, ਕਦੇ ਜਲ ਤੇ ਥਲ ਕਰ ਥਲ ਤੇ ਕੂਆ, ਕੂਪ ਤੇ ਮੇਲ ਕਰਾਵਾ, ਉਹ ਗਿਣੇ ਨਹੀਂ ਜਾ ਸਕਦੇ ਆਪਦੇ।
ਗੁਣ ਨਿਧਾਨ ਸੁਖ ਦਾਤੇ।
ਇਹ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਸੁਖਾਂ ਦੇ ਦਾਤਾ ਜੀ।
ਅਗਮ ਅਗੋਚਰ ਪ੍ਰਭ ਅਵਨਾਸੀ।
ਇਹ ਸੱਚੇ ਪਾਤਸ਼ਾਹ ਮਨ ਦੀ ਗਮਤਾ ਤੋਂ ਪਰੇ ਹੋ ਆਪ। ਅਗੋਚਰ ਇੰਦਰੀਆਂ ਦੇ ਵੀ ਵਿਸ਼ੇ ਨਹੀਂ, ਅੱਖਾਂ ਦਾ ਵਿਸ਼ਾ ਰੂਪ ਨਹੀਂ ਦੇਖੇ ਜਾਓ, ਕੰਨਾਂ ਦਾ ਵਿਸ਼ਾ ਆਵਾਜ਼ ਨਹੀਂ ਸੁਣੇ ਜਾਓ, ਨਾਸਾਂ ਦਾ ਵਿਸ਼ਾ ਸੁਗੰਧੀ ਨਹੀਂ ਪਰਖੇ ਜਾਓ, ਚਮੜੀ ਦਾ ਵਿਸ਼ਾ ਸਪਰਸ਼ ਨਹੀਂ ਜਾਣੇ ਜਾਓ। ਇਉਂ ਵਿਸ਼ੇ ਹੋ ਅਗੋਚਰ ਹੋ, ਇੰਦਰੀਆਂ ਦੇ ਵਿਸ਼ੇ ਹੋ ਆਪ ਅਗਮ ਅਗੋਚਰ।
ਪ੍ਰਭ ਅਵਨਾਸੀ।
ਫੇਰ ਸਾਰਿਆਂ ਦੇ ਪ੍ਰਭੂ ਰਾਖੇ ਹੋ, ਪ੍ਰਭੂ ਸਮਰੱਥ ਹੋ ਅਤੇ ਤਰ ਭੂ ਆਦਿਕ ਪੰਜਾਂ ਤੋਂ ਪਰਾ ਰੂਪ ਹੋ, ਸਾਰਿਆਂ ਨੂੰ ਪ੍ਰਵਿਰਤ ਕਰਨ ਵਾਲੇ ਹੋ ਤੇ ਸਾਰਿਆਂ ਦੀ ਭੂਮਾ ਰੂਪ ਸੁੱਧ ਬ੍ਰਹਮ ਰੂਪ ਹੋ ਆਪ।
ਪੂਰੇ ਗੁਰ ਤੇ ਜਾਤੇ।
ਇਹ ਪੂਰਨ ਗੁਰਾਂ ਤੋਂ ਹੈ ਸੱਚੇ ਪਾਤਸ਼ਾਹ ਅਵਿਨਾਸੀ ਹੋ, ਨਾਸ ਤੋਂ ਰਹਿਤ ਹੋ ਆਪ, ਹੋਰ ਸਾਰਾ ਸੰਸਾਰ ਬਨਾਸੀ ਹੈ। ਇਹ ਪੂਰਿਆਂ ਗੁਰਾਂ ਦੁਆਰਾ ਆਪਦੇ ਐਸੇ ਸਰੂਪ ਨੂੰ ਜਾਣਿਆ ਜਾਂਦਾ ਹੈ, ਅਸੀਂ ਜਾਣਿਆ ਹੈ ਸਤਿਗੁਰਾਂ ਦੁਆਰਾ।
ਭਰਮ ਭਰਮ ਭਉ ਕਾਟ ਕੀਏ ਨਿਹ ਕੇਵਲ।
ਇਹ ਸੱਚੇ ਪਾਤਸ਼ਾਹ ਸਾਡਾ ਭਰਮ ਵੀ ਕੱਟ ਦਿੱਤਾ, ਜੋ ਜੀਵ ਇਸ ਦੇ ਭੇਦ ਦਾ ਭਰਮ ਸੀ, ਭਾਉ ਵੀ ਸੱਤ ਪ੍ਰਕਾਰ ਦਾ ਮੇਟ ਦਿੱਤਾ, ਕੱਟ ਕੇ ਨਿਹਕੇਵਲ ਸੁੱਧ ਕਰ ਦਿੱਤਾ ਸਾਨੂੰ, ਨੇ ਵਿਸ਼ੇਸ਼ ਕਰਕੇ ਕੇਵਲ ਮੋਖ ਦੇ ਕੇ ਨਿਹਕੇਵਲ ਸੁੱਧ ਕਰ ਦਿੱਤਾ ਹੈ।
ਜਬ ਤੇ ਹਉਮੈ ਮਾਰੀ।
ਜਦੋਂ ਦੀ ਆਪ ਨੇ ਕਿਰਪਾ ਦ੍ਰਿਸ਼ਟੀ ਕਰਕੇ ਸਾਡੀ ਦੇਹ ਦੀ ਹਉਮੈ ਮਾਰ ਦਿੱਤੀ, ਕਿਰਪਾਲਤਾ ਕੀਤੀ, ਸੂਖਮ ਸਥੂਲ ਕਾਰਨ ਤਿੰਨਾਂ ਦੇਹਾਂ ਦੀ ਹਉਮੈ ਮਾਰਤੀ ਆਪ ਨੇ।
ਜਨਮ ਮਰਨ ਕੋ ਚੂਕੋ ਸਹਸਾ।
ਫੇਰ ਸੱਚੇ ਪਾਤਸ਼ਾਹ ਸੰਸਾ ਬਣਿਆ ਵੀ ਮੈਂ ਜੰਮ ਪੂੰਗਾ, ਮੈਂ ਮਰੂੰਗਾ, ਆਵਾਗੌਣ ਪਿਆ ਰਹੂੰ। ਇਹ ਆਪ ਦੀ ਕਿਰਪਾ ਕਰਕੇ ਜੰਮਣ ਮਰਨ ਦਾ ਸਾਰਾ ਸੰਸਾ ਚੱਕਿਆ ਗਿਆ।
ਸਾਧ ਸੰਗਤ ਦਰਸਾਰੀ।
ਸਾਧ ਸੰਗਤ ਦੁਆਰਾ ਆਪ ਦੇ ਦਰਸ਼ਨ ਕਰਕੇ ਸੱਚੇ ਪਾਤਸ਼ਾਹ, ਸਾਧ ਸੰਗਤ ਦੇ ਦਰਸਾਰੀ ਦਰਸ਼ਨੀ ਜਦੋਂ ਹੋਏ, ਸਾਧ ਸੰਗਤ ਕਰਕੇ ਰੀਹੇ ਸਖੀ ਦਰਸ਼ਨ ਕੀਤਾ ਪ੍ਰੇਮ ਦਾ, ਸਾਧ ਸੰਗਤ ਨੂੰ ਦਰਸਾਰੀ ਦਿਖਾਇਆ ਉਸ ਰੂਪ ਨੂੰ।
ਚਰਨ ਪਖਾਰ ਕਰੋ ਗੁਰ ਸੇਵਾ।
ਧੰਨ ਗੁਰੂ ਸੱਚੇ ਪਾਤਸ਼ਾਹ ਸੰਗਤ ਵਿੱਚੋਂ ਪ੍ਰਾਪਤ ਹੋਏ ਸਤਿਗੁਰਾਂ ਦੇ ਚਰਨਾਂ ਨੂੰ ਮੈਂ ਧੋਣਾ ਕਰਾਂ, ਚਰਨਾਂ ਦੇ ਧੋਣ ਦੀ ਸੇਵਾ ਕਰਾਂ ਗੁਰਾਂ ਦੀ, ਚਰਨਾਂ ਨੂੰ ਪਖਾਰ ਪੱਖ ਲਵਾਂ ਗੁਰੂ ਸਾਹਿਬ ਦੇ ਚਰਨਾਂ ਦਾ, ਚਰਨਾਂ ਨੂੰ ਪਖਾਰ ਵੇਖਦਾ ਹੀ ਨਾ ਹਰ ਵਕਤ ਚਰਨਾਂ ਨੂੰ। ਪਖਾਰ ਦੇ ਅਰਥ ਤਿੰਨ ਹੈ, ਇੱਕ ਧੋਣਾ, ਇੱਕ ਵੇਖਣਾ ਤੇ ਇੱਕ ਪੱਖ ਲੈਣਾ। ਸੋ ਗੁਰੂ ਸਾਹਿਬ ਦੀ ਪਹਿਲ ਕਰੀਏ।
ਬਾਰ ਜਾਉ ਲਖ ਬਰੀਆ।
ਲੱਖਾਂ ਵਾਰੀ ਮਹਾਰਾਜ ਆਪ ਤੋਂ ਬਾਹਰ ਨੇ ਜਾਈਏ, ਬਲਿਹਾਰ ਜਾਈਏ।
ਜਿਹ ਪ੍ਰਸਾਦ ਇਹੋ ਭਉ ਜਲ ਤਰਿਆ।
ਹੇ ਸਤਿਗੁਰੂ ਜੀ ਸਾਹਿਬ ਦੀ ਪ੍ਰਸਾਦ ਕਿਰਪਾ ਕਰਕੇ ਇਹ ਸੰਸਾਰ ਸਮੁੰਦਰ ਤੋਂ ਤਰੇ ਹਾਂ।
ਜਨ ਨਾਨਕ ਪ੍ਰੈ ਸੰਗ ਮੀਰੀਆ।
ਸਤਿਗੁਰੂ ਜੀ ਕਹਿੰਦੇ ਨੇ ਪਿਆਰੇ ਅਕਾਲ ਪੁਰਖ ਆਪ ਦੇ ਨਾਲ ਮਿਲੀਆ, ਸਾਡੀ ਬਿਰਤੀ ਮਿਲ ਗਈ ਹੈ, ਆਪ ਨੇ ਕਿਰਪਾ ਦ੍ਰਿਸ਼ਟੀ ਕਰਤੀ ਹੈ।